ਮੈਂ ਤੇਰੀ ਗੱਲ ਸਾਰੀ ਸਮਝ ਗਈ ਹਾਂ, ਸਾਰੇ ਸੁਣਨੀ ਪਈ ਹਾਂ। ਮੇਰੀ ਗੱਲ ਸੁਣ, ਜਸਵੀਰ ਜੋ ਕੱਲੀ ਆਂਦੀ ਪਈ, ਤੂੰ ਕਿਉਂ ਨਹੀਂ ਨਾਲ ਆਂਦੀ ਪਈ? ਚਾਰ ਦਿਨ ਤੂੰ ਵੀ ਮੇਰੇ ਕੋਲ ਲਾਈ ਆ, ਐਡੀ ਕਿਹੜੀ ਗੱਲ ਹੈਗੀ ਹੈ? ਆ ਤੂੰ ਨਾਲ, ਮੈਨੂੰ ਜਾਂ ਬੜੀ ਖੁਸ਼ੀ ਹੋਣੀ ਤੂੰ ਆਏਂਗੀ ਤੇ। ਕਿੰਨੀ ਦੇਰ ਹੋ ਗਈ ਸੀ ਭੈਣਾਂ ਭੈਣਾਂ ਇਕੱਠੀਆਂ ਬੈਠੀਆਂ ਨੇ, ਕੋਈ ਗੱਲਬਾਤ ਨਹੀਂ ਕੀਤੀ। ਆ ਤੇ ਸਹੀ ਤੂੰ, ਆਈ ਆ, ਆਈ ਆ ਤੂੰ ਨਾਲ ਜਸਵੀਰ ਦੇ। ਉਹ ਮੈਂ ਤੇਰੀ ਸਮਝ ਗਈ ਹਾਂ, ਮੈਨੂੰ ਪਤਾ ਹੈ ਮੁੰਡੇ ਦਾ ਵਿਆਹ ਰੱਖਿਆ ਵਾ, ਪੂਰੀ ਆਓ ਭਗਤ ਕਰਾਂਗੀ ਉਹਦੀ, ਦੇ ਲੈ ਕੇ ਤੋਰਾਂਗੀ। ਮੇਰੀ ਭਣੇਵੀਂ ਹੈ, ਇੱਕੋ ਇੱਕ ਮੇਰੀ ਭਣੇਵੀਂ ਹੈ। ਆ ਤੇ ਸਹੀ ਤੂੰ। ਅੱਛਾ ਬਣਾਉਣੀ ਹੈ ਪ੍ਰੋਗਰਾਮ, ਵੇਖ ਲੈ ਜੇ ਬੰਦਾ ਤੇ ਕੋਈ ਗੱਲ ਨਹੀਂ, ਸਰੀਰ ਇਹੋ ਜਿਹੀ ਹੈ, ਮੇਰਾ ਵੀ ਇਹੀ ਹਾਲ ਹੀ, ਗੋਡੇ ਗਾਡੇ ਮੇਰੇ ਬਹੁਤ ਪੀੜ ਹੁੰਦੇ ਆ। ਕੋਈ ਗੱਲ ਨਹੀਂ, ਮੈਂ ਕਰਦੀ ਓ ਪਈ ਹਾਂ ਸਾਰਾ ਕੁਝ। ਕੋਈ ਨਹੀਂ, ਆ ਜਾ ਤੂੰ ਵੀ, ਐਡੀ ਕਿਹੜੀ ਗੱਲ ਹੈ, ਕਾਰ 'ਚ ਆ ਜਾਣਾ ਤੁਸੀਂ, ਮਿੰਟੋ ਮਿੰਟ ਹੀ ਆ ਜਾਣਾ ਵਾ। ਆ ਫਿਰ ਠੀਕ ਹੈ, ਹਾਂ ਚੱਲ ਠੀਕ ਹੈ, ਰੱਖਣੀ ਮੈਂ ਫੋਨ। ਠੀਕ। ਰਾਜ ਕਿੱਥੇ ਹੈ? ਰਾਜ, ਰਾਜ ਨੂੰ ਦੱਸਾਂ, ਉਹਨੇ ਤਾਂ ਖੁਸ਼ੀ ਬੜੀ ਹੋਣਾ ਈ, ਮੇਰੀ ਭਣੇਵੀਂ ਆਂਦੀ, ਮੈਨੂੰ ਤੇ ਆਪ ਨੂੰ ਬੜਾ ਚਾਅ ਚੜਿਆ ਈ, ਮੁੰਡੇ ਦਾ ਵਿਆਹ ਉਹਨੇ ਧਰਿਆ ਹੈ। ਆਵੇ ਤੇ ਸਹੀ। ਰਾਜ, ਇਹ ਕਿੰਨਾ ਖੁਸ਼ੀਆਂ ਦਾ ਦਿਨ ਹੈ, ਦੇਖ ਭਾਗਾਂ ਭਰਿਆ ਦਿਨ, ਮੈਂ ਕਹਿੰਦੀ ਉਹ ਦਿਨ। ਰਾਜ
ਹਾਂਜੀ,
ਇੱਧਰ ਆ ਜਰਾ।
ਇੱਧਰ ਆ।
ਆਹੋ ਇੱਧਰ ਆ ਜਰਾ, ਤੈਨੂੰ ਖੁਸ਼।
ਕੀ ਹੋ ਗਿਆ ਜੇ? ਹਾਂਜੀ, ਕੀ ਬੋਲੀ ਜਾਣ ਡੇ ਜੇ?
ਇੱਧਰ ਤੇ ਆ ਮੇਰੇ ਕੋਲ।
ਮੈਂ ਤੁਹਾਡੇ ਕੋਲ ਆ ਜਾਨੀ ਆ, ਕੀ ਗੱਲ ਹੈ?
ਇੱਧਰ ਆ।
ਹਾਏ, ਕਿਹੜੀ ਗੱਲ ਹੋ ਗਈ ਆ ਜਿਹੜਾ ਇੱਧਰ ਆ ਇੱਧਰ ਆ ਕਰੀ ਜਾਂਦੇ, ਦੱਸਦੇ ਨਹੀਂ ਪਏ?
ਮੇਰੀ ਭਣੇਵੀਂ ਆਂਦੀ ਪਈ ਹੈ, ਇੱਕੋ ਇੱਕ ਮੇਰੀ ਭਣੇਵੀਂ, ਤੈਨੂੰ ਪਤਾ।
ਹਾਂਜੀ, ਜਸਬੀਰ
ਆਹੋ ਜਸਵੀਰ ਆਂਦੀ ਪਈ ਤੇ ਉਹਨੇ ਮੁੰਡੇ ਦਾ ਵਿਆਹ ਧਰਿਆ ਈ।
ਤੇ ਤੇਰੀ ਭਣੇਵੀਂ ਹੈ ਤੇ ਮੇਰੀ ਤਾਂ ਸਕੀ ਨਨਾਣ ਹੈ ਤੇ ਮੈਂ ਮਾਮੀ ਲੱਗਦੀ ਆ, ਤੇ ਲੈ ਵਿਆਹ ਆ ਗਿਆ।
ਹਾਂ ਹੋਰ ਵਿਆਹ ਆ ਗਿਆ, ਮੁੰਡੇ ਦਾ ਵਿਆਹ ਧਰਿਆ ਈ ਤੇ ਉਹ ਆਂਦੀ ਪਈ ਓ। ਤੇ ਵਧੀਆ ਜਿਹੀ ਰੋਟੀ ਬਣਾ ਲੈ, ਤਿਆਰ ਕਰ ਲੈ, ਮੈਨੂੰ ਤਾਂ ਬੜੀ ਖੁਸ਼ੀ ਹੁੰਦੀ ਪਈ। ਹੁਣ ਤੁਹਾਨੂੰ ਵਿਆਹ ਆ ਗਿਆ ਤੇ ਤਿਆਰੀਆਂ ਕਰ ਸਾਰੀਆਂ।
ਇਹ ਵਿਆਹ ਨਹੀਂ, ਇਹ ਆਪਣੇ ਘਰ ਦਾ ਵਿਆਹ ਵਾ,
ਘਰ ਦਾ ਵਿਆਹ ਤੇ ਤੂੰ ਹੱਥੀਂ ਸਾਰਾ ਕੁਝ ਕਰਨਾ ਹੀ।
ਕਰਨਾ ਹੀ ਪੈਣਾ ਭੈਣ, ਮੈਂ ਮਾਮੀ ਲੱਗਦੀ ਆ, ਮੈਨੂੰ ਤੇ ਚਾਅ ਜਿੰਨਾ ਕਿਸੇ ਨੂੰ ਵੀ ਨੀਗਾ।
ਹਾਂ ਤੇ ਹੋਰ ਕੀ, ਹਾਂ ਉਹੀ ਤੇ ਗੱਲ ਹੈ।
ਰੋਟੀ ਦੀ ਕਿਹੜੀ ਗੱਲ ਆ, ਆਈ ਨਾ ਕੁਛ ਮੈਂ ਬਣਾ ਲੈਣਾ ਤੇ ਕੁਛ ਮੈਨੂੰ ਪੁੱਛ ਕੇ ਬਣਾਉਣਾ ਵੀ ਖਾਣਾ ਕੀ ਉਹ।
ਹਾਂ ਆਹੋ ਤੇ ਪੂਰੀ ਉਹਦੀ ਸੇਵਾ ਕਰਨੀ ਓ।
ਸੇਵਾ ਉਹ ਆਪ ਵਿਚਾਰੀ ਕਰ ਲੈਂਦੀ ਮੇਰੇ ਨਾਲ, ਆ ਜਾ ਭਰਜਾਈ ਬਈਏ ਤੇ ਖਾਈਏ ਪੀਏ।
ਹਾਂ ਉਹ ਬਹੁਤ ਹੀ ਮੈਂ ਕਹਿੰਦੀ ਚੰਗੀ, ਇੰਨੀ ਕੁ ਚੰਗੀ, ਪਲੀ ਉਹ ਮੇਰੇ ਕੋਲ ਹੀ, ਆਪਣੇ ਘਰ ਟਿਕਦੀ ਨਹੀਂ ਸੀ। ਕਹਿੰਦੀ ਮੰਮੀ ਤੂੰ ਨਹੀਂ ਪਿਆਰ ਕਰਦੀ, ਮੈਂ ਮਾਸੀ ਕੋਲ ਰਹਿਣਾ ਈ।
ਚੰਗੀ
ਮਾਸੀ ਪੰਜ ਸੌ ਨੇ ਕੱਪੜੇ ਲੈ ਕੇ ਦਿੰਦੀ ਸੀ, ਮੈਨੂੰ ਬੜਾ ਚਾਅ ਆਉਂਦਾ ਸੀ ਉਹਦੇ ਨਾਲ। ਸੋਹਣੀ ਇੰਨੀ ਸੀ, ਪਤਲੀ ਜਿਹੀ, ਇਹ ਤੇ ਦਵਾਈਆਂ ਦੁਈਆਂ ਖਾਣ ਨਾਲ ਉਮਰ ਦੇ ਹਿਸਾਬ ਨਾਲ ਮੋਟੀ ਹੋ ਗਈ ਹੈ, ਪਹਿਲਾਂ ਤਾਂ ਬੜੀ ਪਤਲੀ ਸੀ, ਗੋਰੀ ਚਿੱਟੀ ਤੇ ਬਿੱਲੀਆਂ ਅੱਖਾਂ, ਸਾਰੇ ਵੇਖਦੇ ਸੀ।
ਨਾਲੇ ਆਊਗੀ ਨਾ ਤੇ ਸਾਰੀਆਂ ਗੱਲਾਂ ਮੈਂ ਬਹਿ ਕੇ ਕਰ ਤੇ ਲਊਂਗੀ ਨਾ ਉਹਦੇ ਨਾਲ ਵੀ ਕੀ ਲੈਣਾ ਦੇਣਾ ਈ, ਕੀ ਪਾਉਣਾ ਈ, ਹੱਥ ਭਰਾ ਕਿਵੇਂ ਦਾ ਲੈਣਾ ਈ, ਚੱਲ ਮੇਰੇ ਨਾਲ ਖਰੀਦ ਲਾ, ਜੇ ਤੂੰ ਕਵੇਂ ਤੇ ਮੈਂ ਲੈ ਆਵਾਂ, ਨਹੀਂ ਤੇ ਮੇਰੇ ਨਾਲ ਚੱਲ, ਮੈਂ ਲੈ ਦਿੰਦੀ ਹਾਂ।
ਹਾਂ, ਇਹ ਤੇ ਹੈ। ਹਾਂ
ਮੁੰਡੇ ਦਾ ਵੀ ਲੈ ਦੂੰਗੀ, ਉਹਦਾ ਵੀ ਲੈ ਦੂੰਗੀ, ਪ੍ਰਾਹੁਣੇ ਦਾ ਵੀ ਲੈ ਦੂੰਗੀ।
ਹਾਂ, ਨਾਲ ਜਾ ਕੇ ਲੈ ਕੇ ਦੇਈ ਉਹਦੀ ਪਸੰਦ ਦਾ ਹੈ।
ਹਾਂ ਵਧੀਆ। ਤੇ ਵੀ ਗਹਿਣਾ ਕੀ ਪਵਾ, ਇਹ ਵੀ ਪੁੱਛ ਲਾਂਗੀ ਨਾ ਵੀ ਭੈਣ ਗਹਿਣਾ ਕੀ ਲੈਣਾ ਈ, ਉਹੀ ਬਣਵਾਵਾਂ।
ਹਾਂ, ਉਹ ਵੀ ਖੁਸ਼ ਹੋਵੇ। ਹਾਂ ਹਾਂ, ਉਹ ਉਹੀ।
ਮੈਂ ਆਪਣੀ ਮਰਜ਼ੀ ਦਾ ਨਹੀਂ ਬਣਾਉਂਦੀ, ਤੇਰੀ ਮਰਜ਼ੀ ਦਾ ਬਣਾਉਂਗੀ, ਜਿਹੜਾ ਤੂੰ ਨਹੀਂ ਬਣਾਇਆ ਹੋਊਗਾ ਉਹ ਮੈਂ ਬਣਾ ਦੂੰਗੀ।
ਨਹੀਂ, ਤੂੰ ਮਾਮੀ ਤੇ ਮੈਂ ਨਾਨੀ, ਅਸੀਂ ਘੱਟ ਥੋੜੀ ਕਰਨਾ।
ਆਹੋ ਤੇ ਫਿਰ ਘੱਟ ਕਿਉਂ ਕਰਨਾ? ਮਾਮੇ ਮਾਮੇ ਨੂੰ ਘੱਟ ਚਾਅ ਵਾ, ਮਾਮੇ ਨੇ ਮਿਲਣੀ ਕਰਨੀ ਆ।
ਸਾਡੇ ਦੋਤੇ ਦਾ ਵਿਆਹ ਹੋਇਆ, ਅਸੀਂ ਘੱਟ ਥੋੜੀ ਕਰਨਾ। ਹਾਂ, ਹੋਰ ਕਿਉਂ ਨਹੀਂ ਕਰਨੀ? ਕੰਬਲ ਲੈਣੇ ਹੀ ਅਸੀਂ, ਮਿਲਣੀਆਂ ਦੇ ਬਰਾਤੇ ਜਾਣਾ, ਸਾਰੇ ਪਰਿਵਾਰ ਨੇ ਜਾਣਾ।
ਬਰਾ ਹਾਂ ਬਰਾਤੇ ਜਾਣਾ ਵਾ।
ਮੈਂ ਕਹਿ ਤਾ ਹੀ ਸਾਰਿਆਂ ਨੂੰ ਤਿਆਰ ਕਰ ਲੈ, ਸਾਰਿਆਂ ਨੂੰ।
ਇਹ ਘਰ ਦਾ ਵਿਆਹ ਵਾ, ਇਹ ਤਾਂ ਸਾਰਿਆਂ ਨੇ ਜਾਣਾ, ਇਹ 'ਚ ਕਹਿਣ ਦੀ ਕੀ ਲੋੜ ਆ?
ਆ ਸਾਰਿਆਂ ਨੇ ਜਾਣਾ ਤੇ ਸਾਰੇ ਨਵੇਂ ਕੱਪੜੇ ਬਣਾ ਲਓ। ਮੈਂ ਤਾਂ ਦੱਸ, ਸਾਡੀ ਟੌਰ ਨਾਨਕਿਆਂ ਦੀ ਵੱਖਰੀ ਹੋਣੀ ਚਾਹੀਦੀ ਵਿਆਹ ਦੇ ਵਿੱਚ।
ਕੋਈ ਨਹੀਂ, ਨਾਨੀ ਨੂੰ ਮੈਂ ਅੱਗੇ ਲਾਉਂਗੀ, ਨਾਨੀ ਦੀ ਟੋਰ ਹੋ ਗਈ ਤੇ ਸਾਰਿਆਂ ਦੀ ਹੋ ਗਈ।
ਆ ਹੋਰ ਕੀ, ਮੈਂ ਕਹਿੰਦੀ ਸਾਰੇ ਪਰਿਵਾਰ ਦੇ ਕੱਪੜੇ ਬਣਨੇ ਚਾਹੀਦੇ, ਵਧੀਆ ਤੋਂ ਵਧੀਆ ਬਣਾਓ ਕੱਪੜੇ।
ਮੈਂ ਤੇ ਇੱਕ ਸੂਟ ਸਵਾ ਲੈਣਾ, ਇੱਕ ਲਹਿੰਗਾ ਲੈ ਲੈਣਾ, ਚੱਲ ਬਰਾਤੇ ਲਹਿੰਗਾ ਪਾ ਲੈਣਾ, ਸ਼ਗਨ ਤੇ ਸੂਟ ਪਾ ਲੈਣਾ, ਕਰ ਗਿਆ।
ਹਾਂ, ਚੱਲ ਵਧੀਆ ਹੋ ਗਿਆ। ਬਸ ਤੂੰ ਤੇ ਸੋਚ ਲਿਆ ਸਾਰਾ ਕੁਝ। ਮੈਂ ਉਹਨੂੰ ਕਹਿਣਾ ਨਾਲੇ ਫ- ਵਧੀਆ ਜਿਹਾ ਮਤਲਬ ਆਏਗੀ ਨਾ ਤੇ ਡੱਬੇ ਡੁੱਬੇ ਜਿੱਥੇ ਦੇਣੀ ਆਪਣੇ ਦੇ ਲੈ, ਤੂੰ ਤੂੰ ਨਾਲ ਜਾਣਾ ਈ ਡੱਬੇ ਦੇਣ। ਉਹਦੀ ਰਿਸ਼ਤੇਦਾਰੀ ਸਹੁਰੀ ਵੀ ਬੜੀ ਹੈਗੀ ਆ ਇੱਥੇ।
ਕੋਈ ਗੱਲ ਨਹੀਂ, ਜਿੱਥੇ ਕਹੇਗੀ ਅਸੀਂ ਨਾਲ ਆ ਉਹਦੇ, ਅਸੀਂ ਕੋਈ ਭੱਜੇ ਆ?
ਆ ਆ ਤੇ ਨਾਲ ਹੀ ਜਾਣਾ ਹੀ ਤੂੰ। ਹਾਂ ਆ, ਨਹੀਂ ਨਹੀਂ, ਤੂੰ ਹੀ ਉਹ ਨਾਲ ਜਾਣਾ, ਤੂੰ ਵੱਡੀ ਹੈ ਨਾ ਤਾਂ ਨਾਲੇ ਤੂੰ ਹੀ ਉਹ ਨਾਲ ਜਾਣਾ ਹੀ ਸਾਰਾ।
ਅਸੀਂ ਭੱਜੇ ਉੱਥੋਂ? ਨਹੀਂ ਵੀ ਜੋ ਕਹੂਗੀ ਨਾ ਜਸਵੀਰ, ਜਿੱਥੇ ਹੱਥ ਰੱਖੂਗੀ ਨਾ ਮੈਂ ਉਹੀ ਚੀਜ਼ ਲੈ ਕੇ ਦੇਣੀ, ਜੋ ਕਹੂਗੀ ਮੈਂ ਉਹੀ ਕਰਨਾ, ਜਿੰਨੀ ਭਾਜੀ ਕਹੂਗੀ ਓਨੀ ਭਾਜੀ ਪਾਉਣੀ, ਜੋ ਮੰਨੇ ਮੈਨੂੰ ਬਸ ਸਮਝ ਗਈ ਨਾ ਤੂੰ ਗੱਲ।
ਹਾਂ, ਸ਼ਗਨ ਵੀ ਸ਼ਗਨ ਵੀ ਤਗੜਾ ਹੀ ਦੇਣਾ ਈ, ਮੈਂ ਤੁਹਾਨੂੰ ਦੱਸਿਆ।
ਉਹ ਤੂੰ ਪੁੱਛ ਹੀ ਕੁਛ ਨਾ, ਸ਼ਗਨ ਤਗੜਾ ਦੇਣਾ
ਹਾਂ, ਉਹ ਮੇਰੀ ਭੈਣ ਦੀ ਧੀ ਨਹੀਂ, ਮੇਰੀ ਧੀ ਓ।
ਤਾਂ ਕੀ ਪਤਾ ਮੈਂ ਉਹਨੂੰ ਵੀ ਮੁੰਦਰੀ ਨਹੀਂ ਪਾ ਦੇਣੀ ਹੈਂ।
ਹਾਂ, ਮੈਂ ਨਾ ਬੜੀ ਰੀਝਾਂ ਨਾਲ ਪਾਲੀ, ਨਿੱਕੀ ਜਿਹੀ ਹੁੰਦੀ ਸੀ, ਟਿਕਦੀ ਨਹੀਂ ਸੀ। ਉਹ ਕਹਿੰਦੀ ਨਹੀਂ ਮਾਂ ਮੈਂ ਤੇਰੀ ਆ, ਪਰ ਉਹ ਮੰਨਦੀ ਨਹੀਂ, ਕਹਿੰਦੀ ਮੇਰੀ ਇਹ ਮੰਮਾ ਵਾ।
ਤੇ ਮੇਰੀ ਸੁਣ ਗੱਲ, ਤੂੰ ਵੀ ਕਿਤੇ ਗੁੱਥੀ ਗੱਥੀ 'ਚ ਪੈਸੇ ਰੱਖੇ ਹੋਣੇ, ਕੱਢ ਹੁਣ।
ਮੈਂ ਨੀ ਉਹ ਤੇ ਤੈਨੂੰ ਫੜਾਵਾਂਗੀ, ਤੂੰ ਹੀ ਤਾਂ ਖਰਚਾ ਕਰਨਾ ਸਾਰਾ।
ਹੈਂ ਨਾਨੀ ਹੈ ਨਾ, ਤੇ ਫੇਰ ਤੂੰ ਵੀ ਕੋਈ ਗਹਿਣਾ ਪਾਈ ਨਾ ਆਪਣੇ ਵੱਲੋਂ।
ਆਹੋ, ਤੇ ਖ ਪੁੱਤਰ ਤੂੰ ਖ- ਖਰਚਾ ਤੇ ਤੂੰ ਹੀ ਕਰਨਾ, ਤੇ ਤੈਨੂੰ ਫੜਾਵਾਂਗੀ ਨਾ, ਜੋ ਲੈ ਕੇ ਦੇਣ ਦੇਣਾ ਹੀ ਦੇ ਦੇ।
ਉਹ ਮੈਂ ਤੇ ਕਰ ਲਾਂਗੀ, ਤੂੰ ਵੀ ਆਪਣੇ ਕੋਲੋਂ ਕੁਛ ਬਣਾ ਲਈ ਨਾ।
ਹਾਂ, ਚੱਲ, ਉਹ ਤੂੰ ਬਣਾ ਦੇ ਜੋ ਬਣਾਉਣਾ ਹੈਗਾ, ਤੂੰ ਬਣਾ ਦੇ, ਤੂੰ ਬੜੀ ਸਮਝਦਾਰ ਹੈਗੀ ਹੈ, ਤੂੰ ਬਣਾ ਦੇ, ਠੀਕ ਹੈ।
ਚੱਲ ਠੀਕ ਹੈ, ਵਧੀਆ।
ਆ ਰਾਜ, ਇੱਕ ਗੱਲ ਹੈਗੀ, ਮੇਰੀ ਆਪਣੀ ਧੀ ਤੇ ਕੋਈ ਨਹੀਂ ਹੈ, ਇਹੀ ਮੇਰੀ ਧੀ ਓ। ਪਰ ਤੁਸੀਂ ਵੀ ਉਹਨੂੰ ਨਾ ਨਾਲ ਪੂਰੀ ਸਮਝਿਆ ਈ, ਕਦੀ ਕਮੀ ਨਹੀਂ ਰੱਖੀ। ਮੈਂ ਕਹਿੰਦੀ ਤੂੰ ਵੀ ਸਕੀਆਂ ਤੋਂ ਵੱਧ ਉਹਨਾਂ ਵਰਤੇ। ਜਦੋਂ ਇੱਥੇ ਜਾਂਦੀ ਨਾ ਤੂੰ ਜਾਂਦੀ ਇੱਥੋਂ ਰਹਿ ਕੇ ਦੋ ਚਾਰ ਦਿਨ, ਭਰ ਭਰ ਕੇ ਦਿੰਦੀ ਆ ਤੂੰ ਉਹਨੂੰ, ਤੇ ਉਹਨੂੰ ਕਮੀ ਕਦੇ ਮਹਿਸੂਸ ਹੋਈ ਨਹੀਂ ਕਿ ਮੇਰਾ ਪੇਕਾ ਘਰ ਨਹੀਂ।
ਤੁਸੀਂ ਤੁਸੀਂ ਨਾ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰੋ।
ਆ
ਉਹ ਆਪਣੀ ਤੁਸੀਂ ਮੈਨੂੰ ਯਾਦ ਲਾਉਂਦੇ, ਸਾਨੂੰ ਨਹੀਂ ਇਹ ਪਤਾ ਲੱਗਦਾ ਵੀ ਉਹ ਆਪਣੀ ਆ ਕਿ ਬੇਗਾਨੀ। ਉਹ ਸਾਡੀ ਉਹ ਆਪਣੀ ਆ। ਆਪਣੀ ਕਿਹੋ ਜਿਹੀ ਹੁੰਦੀ ਆ? ਉਹੋ ਹੀ ਆਪਣੀ ਆ ਜਿਹੜੇ ਆਪਣੇ ਵਾਂਗੂ ਮਿਲਦੀ ਆ, ਆਉਂਦੀ ਆ, ਖੁਸ਼ ਹੁੰਦੀ ਆ, ਵੇਖ ਕੇ ਚਾਅ ਚੜ੍ਹਦਾ ਉਹਨੂੰ, ਉਹ ਆਪਣੇ ਹੁੰਦੇ ਆ ਕਿ ਜਿਹੜੇ ਮੂੰਹ ਫੁਲਾ ਲੈਂਦੇ ਆ ਕਿ ਉਹ ਆਪਣੇ ਹੁੰਦੇ ਆ? ਉਹ ਸਾਡੀ ਆਪਣਿਆਂ ਤੋਂ ਹੀ ਵੱਧ ਕੇ ਆ।
ਉਹ
ਤੇ ਇਹੋ ਜਿਹੀ ਗੱਲ ਨਾ ਕਰਿਆ ਕਰੋ ਕਿ ਮੇਰੀ ਆਪਣੀ ਧੀ ਨਹੀਂ, ਉਹ ਤੇਰੀ ਆਪਣੀ ਧੀ ਹੈ।
ਖੁਸ਼ੀ ਇੰਨੀ ਉਹਨੂੰ ਹੁੰਦੀ, ਉਹ ਜਾ ਕੇ ਮੈਨੂੰ ਫੋਨ ਕਰਦੀ ਰਹਿੰਦੀ ਹੈ, ਫਿਰ ਭੈਣ ਮੇਰੀ ਕਰਦੀ ਹੈ, ਨਹੀਂ ਤੂੰ ਇੰਨਾ ਉਹਦਾ ਚਾਅ ਕਰਨੀ, ਇੰਨਾ ਦੇਖ। ਉਹ ਮੈਨੂੰ ਵੰਨ ਸੁਵੰਨੀਆਂ ਚੀਜ਼ਾਂ ਦਿਖਾਉਂਦੀ ਰਹਿੰਦੀ ਹੈ ਕਿ ਮੈਨੂੰ ਮਾਮੀ ਨੇ ਇਹ ਸੂਟ ਦਿੱਤਾ, ਨਾਨੀ ਨੇ ਇਹ ਦਿੱਤਾ, ਇਹ ਕੁਝ ਦਿੱਤਾ, ਮੇਰੇ ਬੱਚਿਆਂ ਲਈ ਇਹ ਕੱਪੜੇ ਦਿੱਤੇ, ਮਠਿਆਈ ਦੇ ਡੱਬੇ ਦਿੱਤੇ, ਪੰਜੀਰੀਆਂ ਬਣਾ ਬਣਾ ਕੇ ਤੂੰ ਦੇਨੀ ਹੁਣ ਡੱਬੇ ਭਰ ਕੇ। ਉਹ ਕਹਿੰਦੀ ਮਹੀਨਾ ਮਹੀਨਾ ਸਾਡੀ ਚੀਜ਼ਾਂ ਨਹੀਂ ਮੁੱਕਦੀਆਂ, ਇੰਨਾ ਦੇ ਕੇ ਮੈਨੂੰ ਤੋਰ ਦੇ।
ਤੇ ਕੋਈ ਕੋਈ ਰੀਝ ਪੂਰੀ ਕਰਦਾ, ਸਾਰੇ ਨਹੀਂ ਰੀਝ ਪੂਰੀ ਕਰਦੇ।
ਹਾਂ ਹਾਂ
ਜੇ ਉਹ ਮੇਰੀਆਂ ਕਰਦੀ ਹੈ ਨਾ ਤਾਂ ਮੈਂ ਕਿਸ ਤਰ੍ਹਾਂ ਪਿੱਛੇ ਹਟ ਜਾ? ਮੈਂ ਤਾਂ ਦੂਣੀ ਕਰੂੰ ਉਹ ਤੋਂ।
ਉਹ
ਤੇ ਉਹਨੂੰ ਇੱਕ ਦੇ ਨਾਲ ਦੋ ਦਊ, ਉਹ ਮੈਨੂੰ ਇੱਕ ਦਿੰਦੀ ਹੈ ਨਾ, ਮੈਂ ਉਹਨੂੰ ਚਾਰ ਦੇਣੀਆਂ ਈ।
ਤੇ ਉਹ ਪਤਾ ਕੀ ਕਹਿੰਦੀ? ਕਹਿੰਦੀ ਮੇਰੇ ਬੱਚੇ ਤੇ ਮੈਂ ਵੇਖਦੀ ਰਹਿੰਦੀ ਹਾਂ ਛੁੱਟੀਆਂ ਕਦੋਂ ਹੋਣੀਆਂ ਤੇ ਇਹ ਛੁੱਟੀਆਂ ਹੋਣ ਤੇ ਮੈਂ ਜਾਵਾਂ ਉੱਥੇ।
ਹਾਂ,
ਕਹਿੰਦੀ ਮੈਨੂੰ ਤੇ ਰੀਝ ਹੀ ਰਹਿੰਦੀ ਹਰ ਵੇਲੇ, ਮੈਂ ਜਾਵਾਂ ਤੇ ਮੇਰਾ ਦਿਲ ਹੀ ਬੜਾ ਲੱਗਦਾ ਉੱਥੇ ਜਾ ਕੇ। ਆਹੋ ਹਾਂ ਹਾਂ ਤੇ ਮੈਨੂੰ ਬਹੁਤ ਪਿਆਰ ਕਰਦੇ ਆ, ਮੈਨੂੰ ਰੀਝ ਇੰਨੀ ਮੇਰੀ ਪੂਰੀ ਕਰਦੇ ਆ।
ਬੱਚਿਆਂ ਦਾ ਦਿਲ ਲੱਗਦਾ ਨਾ ਇੱਥੇ, ਬੱਚੇ ਪਿਆਰੇ ਆ। ਚੱਲ ਕੋਈ ਨਹੀਂ, ਆਪਾਂ ਆਉਣ ਦੇ ਸਹੀ, ਤੂੰ ਸਾਰਾ ਕਰ ਲਾਂਗੇ।
ਹਾਂ ਬਸ ਮੈਂ ਤੇ ਤੁਹਾਨੂੰ ਦੱਸ ਦਿੱਤਾ ਹੀ, ਹੁਣ ਸਾਰੇ ਤਿਆਰ ਹੋ ਜਾਓ ਵਿਆਹ ਲਈ। ਆ ਜਾ ਆ ਜਾ ਮੇਰੀ ਧੀ, ਆਏ ਹਾਏ ਨੀ ਇੰਨਾ ਕੁਛ।
ਫੜੋ ਤੇ ਸੀ, ਫੜੋ। ਭਾਬੀ, ਗੱਡੀ ਦੇ ਵਿੱਚ ਵੀ ਸਮਾਨ ਪਿਆ ਹੋਇਆ ਤੇ ਉਹ ਕਢਵਾ ਲੈਣਾ ਸੀ। ਤਿੰਨ ਥੋੜਾ ਹੀ ਆ, ਦੱਸੋ।
ਨਹੀਂ, ਆਹ ਥੋੜਾ ਸੀ,
ਆ ਠਹਿਰੋ,
ਹੁਣ ਤੇਰਾ ਟੋਕਰਾ ਫਰੂਟ ਦਾ ਹੋਣਾ ਹੀ ਉੱਥੇ, ਮੈਨੂੰ ਪਤਾ।
ਆਹੋ ਤੇ ਇਹ ਕੰਮ ਘੱਟ ਥੋੜਾ ਕਰਦੀ ਹੈ।
ਆ ਲਓ ਫੜੋ। ਆਹ ਕੰਮ ਵਾਲੀ ਨੇ ਤੇਲ ਚੋਇਆ ਸੀ, ਉਹਨੂੰ ਦੇ ਦਿਓ। ਆ ਲਓ ਫੜੋ।
ਤੇ ਤੁਸੀਂ ਉਹਨੂੰ ਦੇ ਹੀ ਦੇਣੀ।
ਪਰਸ ਫੜਿਆ ਸੀ।
ਚੱਲ ਇੱਥੇ ਰੱਖ ਦਿੰਦੀ, ਦੇ ਦਾਂਗੀ ਮੈਂ ਆਈ।
ਨੀ ਗੱਲ ਸੁਣ, ਤੂੰ ਪੇਕੇ ਘਰ ਆਈ ਹੈ ਤੇ ਇੰਨਾ ਕੁਛ ਲਿਆਉਣ ਦੀ ਕੀ ਲੋੜ ਸੀ? ਮੂੰਹ ਮਿੱਠਾ ਕਰਨੀ ਇੱਕ ਡੱਬਾ ਹੀ ਕਾਫੀ ਸੀ ਪੁੱਤਰ, ਤੇਰਾ ਬੰਦਾ ਥੋੜੀ ਇਹਨਾਂ ਨਾਲ ਫਰੂਟ ਲਿਆਉਣਾ ਨਾਲ।
ਮੇਰੀ ਗੱਲ ਸੁਣ ਲਓ, ਮੇਰੇ ਪੁੱਤ ਦਾ ਵਿਆਹ ਆ ਤੇ ਤੁਹਾਡੇ ਜਵਾਈ ਨੇ ਕਿਹਾ ਸੀ ਕਿ ਉੱਥੇ ਕਿਸੇ ਚੀਜ਼ ਦੀ ਘਾਟ ਨਹੀਂ ਆਣੀ ਚਾਹੀਦੀ, ਔਰ ਭਾਬੀ ਹੁਣਾਂ ਨੂੰ ਸਪੈਸ਼ਲ ਕਹਿ ਕੇ ਆਵੀਂ ਕਿ ਆਪਣੇ ਜਿੰਨੇ ਰਿਸ਼ਤੇਦਾਰਾਂ ਨੂੰ ਵੀ ਕਹਿਣਾ ਕਹਿ ਦੋ, ਡੱਬੇ ਗੱਡੀ 'ਚ ਹੋਰ ਪਏ ਹੋਏ ਆ, ਫਿਕਰ ਨਹੀਂ ਕਰਨਾ। ਤੇ ਮੇਰੀ ਗੱਲ ਸੁਣ ਲਓ, ਆ ਭਾਜੀ ਜੇ ਆ ਮੇਰੇ ਵੱਡੇ ਵੀਰੇ ਦੀ ਪਸੰਦ ਆ ਡੱਬਾ ਤੇ ਆ ਮੇਰੇ ਛੋਟੇ ਵੀਰੇ ਦੀ ਪਸੰਦ ਆ, ਤੇ ਤੁਹਾਡੇ ਵਾਸਤੇ ਉਹਨਾਂ ਨੇ ਆਣਾ ਜੇ ਸ਼ੂਗਰ ਫ੍ਰੀ ਦਾ ਡੱਬਾ ਲੈ ਕੇ।
ਵਾਹ, ਵੇਖ ਤੇ ਸਹੀ।
ਏਦਾਂ ਹੀ ਹੈ ਨਾ ਫਿਰ।
ਨੀ ਤੇਰੇ ਪੁੱਤ ਦਾ ਇਕੱਲੇ ਦਾ ਥੋੜੀ ਵਿਆਹ ਵਾ, ਮੇਰੇ ਪੁੱਤ ਦਾ ਵੀ, ਮੇਰਾ ਪੁੱਤ ਦੋਤਾ ਹੈ।
ਵੈਸੇ ਇੱਕ ਗੱਲ ਆ ਮਾਸੀ ਜੀ, ਮੈਨੂੰ ਕਦੀ ਮਹਿਸੂਸ ਨਹੀਂ ਹੋਇਆ ਕਿ ਤੁਸੀਂ ਮੇਰੀ ਮਾਸੀ ਜੇ ਕਿ ਤੁਸੀਂ ਮੇਰੀ ਮਾਂ ਜੇ, ਤੇ ਉਧਰੋਂ ਆ ਭਾਬੀਆਂ ਨੇ ਵੀ ਨਹੀਂ ਕਦੀ ਮਹਿਸੂਸ ਹੋਣ ਦਿੱਤਾ ਕਿ ਮੈਂ ਇਹਨਾਂ ਦੀ ਸਕੀ ਨਨਾਣ ਆ।
ਕਿ ਭਣੇਵੀਂ ਆ ਮਾਸੀ ਦੀ।
ਨੀ ਕੀ ਤੂੰ ਸੱਕੀ ਸੱਕੀ ਲਾਇਆ ਵਾ? ਉਹ ਛੱਡ ਪਰੇ, ਤੂੰ ਮੇਰੀ ਸੱਕੀ ਧੀ ਹੈ, ਸੱਕੀਆਂ ਤੋਂ ਵੀ ਵੱਧ ਹੈ। ਮੈਂ ਹੀ ਜੰਮੀ ਸੀ, ਤੂੰ ਐ ਸਮਝ।
ਚੰਗਾ ਨਹੀਂ ਮੇਰੀ ਇਹ ਭੋਲੀ ਨਨਾਨੇ, ਗੱਲਾਂ ਤੇ ਤੁਸੀਂ ਸਾਰੀਆਂ ਕਰ ਲਈਆਂ, ਪਹਿਲਾਂ ਮੂੰਹ ਤੇ ਮਿੱਠਾ ਕਰੀਏ, ਕਰਾਵਾਂ ਤੇਰਾ ਨਾਲੇ ਮੈਂ।
ਉਹ ਭਾਬੀ ਮੇਰੀ ਗੱਲ ਸੁਣ, ਮੈਂ ਤਾਂ ਪੀਣੀ ਚਾਹ ਲਾਚੀਆਂ ਵਾਲੀ। ਉਹ ਕਿੱਥੇ ਸਰਬਜੀਤ? ਨੀ ਸਰਬਜੀਤ ਚਾਹ ਬਣਾ, ਤੂੰ ਚਾਹ ਬੜੀ ਵਧੀਆ ਬਣਾਨੀ ਆ। ਭਾਬੀ ਚਾਹ ਨਾ ਖਾਵਾਂ ਪੀਵਾਂਗੇ। ਤੇ ਮੇਰੀ ਗੱਲ ਸੁਣ ਲਓ, ਤੁਸੀਂ ਆ ਦਸ ਦਿਨ ਰਹਿ ਗਏ ਆ ਤੇ ਬਸ ਤੁਸੀਂ ਤਿਆਰੀ ਕਰ ਲਓ ਤੇ ਦਬਦਾ ਪਹੁੰਚਣਾ ਜੇ। ਮੁੰਡੇ ਨੇ ਤਾਂ ਬਸ ਠਾਹ ਸੋਟਾ ਹੀ ਮਾਰਤਾ, ਦਵਾ ਦਵ ਤਿਆਰੀ ਕੀਤੀ। ਤੇ ਮੈਂ ਸਿਰਫ ਮੰਮੀ ਨੂੰ ਇਹੋ ਗੱਲ ਕਹੀ ਸੀ ਕਿ ਮੰਮੀ ਜੀ ਮਾਸੀ ਜੀ ਨੂੰ ਦੱਸ ਦਿਓ ਕਿ ਵਿਆਹ ਦੀ ਤਿਆਰੀ ਕਰਨ। ਬਾਕੀ ਬੱਚਿਆਂ ਨੇ ਤੇ ਵਿਆਹ ਬਾਹਰ ਕਰਵਾ ਹੀ ਲਿਆ ਹੈਗਾ, ਬਸ ਇੱਥੇ ਤਾਂ ਰਿਸ਼ਤੇਦਾਰ ਇਕੱਠੇ ਕਰਕੇ ਇੱਕ ਛੋਟੀ ਜਿਹੀ ਪਾਰਟੀ ਕਰ ਦੇਣੀ ਆ ਤੇ ਜਾਂ ਆਨੰਦ ਕਾਰਜ ਕਰਵਾ ਦੇਣੇ ਆਪਾਂ।
ਜਸਬੀਰ, ਤੂੰ ਟੈਨਸ਼ਨ ਕਿਉਂ ਲੈਨੀ ਹੈ? ਸਾਰੇ ਕੰਮ ਕਰਾਂਗੇ, ਸਾਰੇ ਕੰਮ ਹੋਣਗੇ, ਅਸੀਂ ਵੀ ਪਹੁੰਚਾਂਗੇ, ਟਾਈਮ ਤੋਂ ਪਹਿਲਾਂ ਪਹੁੰਚਾਂਗੇ, ਸਾਰੇ ਕਾਰਜ ਕਰਾਂਗੇ, ਸਾਰਾ ਕੁਛ ਕਰਾਂਗੇ ਮੈਂ। ਮੈਨੂੰ ਬੜਾ ਚਾਅ ਆ ਪੋ।
ਮੁੰਡਾ ਤੇ ਮੰਨਦਾ ਹੀ ਨਹੀਂ, ਉਹ ਕਹਿੰਦਾ ਏ ਕਿ ਮੰਮੀ ਜੀ ਜਦੋਂ ਵਿਆਹ ਆਪਾਂ ਬਾਹਰ ਕਰ ਲਿਆ ਆ, ਬਾਹਰ ਆ ਸਾਰਾ ਕੁਝ ਨਹੀਂ ਹੁੰਦਾ। ਉਹ ਮੈਂ ਕਿਹਾ ਪੁੱਤ ਮਾਂ ਦੀਆਂ ਤੇ ਰੀਝਾਂ ਹੁੰਦੀਆਂ, ਮੈਂ ਲੇਡੀ ਸੰਗੀਤ ਵੀ ਕਰਨਾ, ਮੈਂ ਹਲਦੀ ਵੀ ਕਰਨੀ ਆ, ਮੈਂ ਮਹਿੰਦੀ ਵੀ ਕਰਨੀ ਆ, ਤੇ ਨਾਲੇ ਆ ਜਿਹੜਾ ਸਾਡੇ ਗੋਡਿਆਂ ਨੂੰ ਜੰਗਾਲ ਲੱਗਾ ਆ ਡੀਜੇ ਨਾਈਟ ਤੇ ਜੰਗਾਲ ਨੱਚਣਾ ਏ।
ਕਿਉਂ ਇਹ ਲੱਗਾ ਨੱਚਣਾ ਹੀ ਨੱਚਣਾ, ਆਪਣਾ ਨੱਚਣਾ ਹੀ ਨੱਚਣਾ ਹੈ।
ਨਾਨੀ ਨੂੰ ਵੇਖ ਕਿੰਨਾ ਚਾਅ ਈ।
ਹਾਂ, ਮੈਂ ਤੇ ਨੱਚਣਾ ਹੀ ਨੱਚਣਾ, ਐਡੀ ਕਿਹੜੀ ਗੱਲ ਹੈ। ਨਾਲੇ ਮੈਨੂੰ ਬੜੀ ਖੁਸ਼ੀ, ਫੇਰ ਕੀ ਹੋਇਆ ਬੱਚਿਆਂ ਨੇ ਬਾ- ਬਾਹਰ ਕਰਾ ਲਿਆ, ਕੀਤਾ ਤੇ ਆਪਣੀ ਪਸੰਦ ਦਾ ਨਾ, ਸਾਨੂੰ ਕੋਈ ਲਾਂਭਾ ਤੇ ਨਹੀਂ ਨਾ ਦੇਣ ਜੋਗਾ ਰਿਹਾ।
ਮੇਰੀ ਗੱਲ ਸੁਣ ਲਓ, ਤੁਸੀਂ ਗਾਣਾ ਬੋਲਣਾ ਜੇ ਉਹ ਵਾਲਾ ਜਿਹੜਾ ਹਮੇਸ਼ਾ ਬੋਲਦੇ ਜੇ, ਝੁਮਕਾ ਗਿਰਾ ਰੇ ਬਰੇਲੀ ਕੇ ਬਾਜ਼ਾਰ ਮੇ।
ਗਿਰਾ ਰੇ ਬਰੇਲੀ ਕੇ ਬਾਜ਼ਾਰ ਮੇਂ ਝੁਮਕਾ ਗਿਰਾ ਰੇ।
ਬਸ ਕਰੋ, ਲੱਭ ਤੇ ਮੈਂ ਲਿਆਉਣਾ ਵਾ ਤੁਹਾਨੂੰ ਸਾਰਿਆਂ ਨੂੰ।
ਹਾਂ
ਝੁਮਕਾ ਡਿੱਗ ਗਿਆ ਜਿਹੜਾ ਤੁਹਾਡਾ, ਅਜੇ ਤਿਆਰ ਹੋਈਆਂ ਨੇ, ਝੁਮਕੇ ਪਹਿਲੋਂ ਡਿੱਗਣ ਡੈ ਪਏ ਤੁਹਾਡੇ।
ਵੇਖ ਨੀ ਭਾਬੀ ਕਿੰਨਾ ਚਾਅ ਈ ਹੈ।
ਹਾਂ, ਕਿੰਨਾ ਅੱਛਾ, ਸ਼ੁਕਰ ਹੈ ਦਿਨ ਆਇਆ ਮੇਰੇ ਪੁੱਤਰ ਦਾ, ਸ਼ੁਕਰ ਹੈ, ਸ਼ੁਕਰ ਹੈ ਦਿਨ ਆਇਆ।
ਇਹੋ ਹੀ ਤੇ ਹੁੰਦਾ ਆ ਚਾਅ ਇੱਕ।
ਪਤਾ ਕੀ ਕਹਿੰਦੇ ਹੁੰਦੇ ਸੀ? ਕਹਿੰਦੇ ਸੀ ਕਿ ਜਦੋਂ ਡੀਕੇ ਦਾ ਵਿਆਹ ਹੋਇਆ ਨਾ, ਮੈਂ ਤਾਂ ਮਹਿੰਦੀ ਇੱਥੋਂ ਤੱਕ ਲਵਾਣੀ। ਤੇ ਮੈਂ ਕਿਹਾ ਮਾਸੀ ਲੋਕੀ ਕੀ ਕਹਿਣਗੇ ਕਿ ਨਾਨੀ ਬੁੱਢੀ ਆ ਤੇ ਕੀ ਕਰਨ ਡਈ। ਕਹਿੰਦੇ ਰਹਿਣ ਜੋ ਲੋਕੀ ਕਹਿੰਦੇ ਆ।
ਦਿਲ ਤੇ ਜਵਾਨ ਆ ਨਾ, ਗੱਲ ਤੇ ਅਭੀ ਤੋਂ ਮੈਂ ਜਵਾਨ ਹੂੰ।
ਹਾਂ, ਮੈਂ ਤਾਂ ਲਹਿੰਗਾ ਵੀ ਪਾਣਾ ਮੈਨੂੰ ਕਹਿੰਦੇ ਸੀ।
ਹਾਂ।
ਸਾਰਾ ਕੁਛ ਕਰਨਾ, ਜਦੋਂ ਟਾਈਮ ਆਉਂਦਾ ਰੀਝ ਤੂੰ ਉਦੋਂ ਹੀ ਪੂਰੀ ਕਰਨੀ ਹੈ ਨਾ ਜਸਵੀਰ। ਤੇ ਹੁਣ ਟਾਈਮ ਆਇਆ ਵਾ, ਜੋ ਇਹਨਾਂ ਦੀ ਰੀਝ ਹੈ ਇਹ ਪੂਰੀ ਕਰਨ, ਤਾਂ ਤੂੰ ਵੀ ਵੱਧ ਤੋਂ ਵੱਧ ਰੀਝ ਪੂਰੀ ਕਰੀ, ਕੋਈ ਰੀਝ ਨਾ ਛੱਡੀ, ਸਾਰੀਆਂ ਹੀ ਗੱਲਾਂ ਕਰੀ।
ਠੀਕ,
ਤੂੰ ਹੁਣ ਸਾਨੂੰ ਦੱਸ ਕੀ ਕੁਛ ਲੈਣਾ ਈ ਵਿਆਹ ਦੇ ਵਿੱਚ, ਕੀ ਤੈਨੂੰ ਦਈਏ? ਨਾਨਕੀ ਚੱਕ ਤੇ ਦੇਣੀ ਹੈ ਨਾ।
ਉਹ ਤਾਂ ਅਹ, ਮਾਸੀ ਜੀ, ਭਾਬੀ ਜੀ, ਉਹ ਤਾਂ ਮੰਮੀ ਹੁਣੀ ਕਰ ਰਹੇ ਸਾਰਾ ਕੁਝ।
ਪੁੱਤ, ਉਹ ਆਪਣੇ ਥਾਂ ਤੇ ਕਰ ਰਹੇ ਨੇ, ਸਾਡੇ ਤੋਂ ਤੂੰ ਕੀ ਲੈਣਾ ਉਹ ਦੱਸ।
ਅਸੀਂ ਵੀ ਕਰਾਂਗੇ।
ਤੇਰਾ ਹੱਥ ਭਰਾ ਬਣਾ ਲਿਆ ਵਾ ਕਿ ਤੂੰ ਉਹਦੇ ਵਾਸਤੇ ਪੈਸੇ ਲੈਣੇ, ਤੈਨੂੰ ਪੈਸੇ ਦੇ ਦਿੰਨੇ, ਆਪਣੀ ਮਰਜ਼ੀ ਦਾ ਬਣਾ ਲਈ।
ਤੁਸੀਂ ਬਸ ਮੈਨੂੰ ਪਿਆਰ ਦਵੋ ਤੇ ਉਸੇ ਤਰ੍ਹਾਂ ਹੀ ਪਿਆਰ ਕਰਦੇ ਰਹੋ ਜਿਸ ਤਰ੍ਹਾਂ ਮੈਨੂੰ ਸ਼ੁਰੂ ਤੋਂ ਕਰਨ ਡਏ ਜੇ, ਬਸ।
ਨਹੀਂ ਚੱਲੀਏ, ਪਿਆਰ ਦੀ ਨਹੀਂ ਕਮੀ ਆਉਂਦੀ ਤੇਰੀ ਕੋਈ।
ਪੁੱਤ ਐ ਨਹੀਂ, ਇਸ ਤਰ੍ਹਾਂ ਨਹੀਂ। ਹਾਂ, ਤੂੰ ਦੱਸ ਜੋ ਲੈਣਾ ਦੱਸ, ਅਸੀਂ ਸਾਰਾ ਕੁਝ ਕਰਨਾ ਹੀ। ਸਾਡੀ ਵੀ ਰੀਝ ਹੈਗੀ ਹੈ, ਤੇਰੀਆਂ ਤੇ ਸਾਡੀਆਂ ਵੀ ਹੈ।
ਤੇ ਨਾਲੇ
ਤੇਰੀ ਮਾਂ ਜੋ ਕਰਦੀ ਕਰੀ ਜਾਵੇ, ਮਾਸੀ ਵੀ ਬੈਠੀ ਹੀ ਹੈ। ਮੈਂ ਤੈਨੂੰ ਪਾਲਿਆ ਹੱਥੀਂ, ਮੇਰਾ ਹੱਕ ਹੈਗਾ ਪੂਰਾ ਕਰਨ ਦਾ। ਦੱਸ ਮੈਨੂੰ। ਨਾਲੇ ਤੇਰੀ ਭਰਜਾਈ ਬੈਠੀ ਕਰਨ ਲਈ, ਉਹ ਤੇ ਕਹਿੰਦੀ ਮੈਂ ਸਾਰਾ ਕੁਝ ਕਰਾਂਗੀ। ਜੇ ਉਹਨੂੰ ਰੀਝ ਹੈ ਤੇ ਮੈਨੂੰ ਤੇਰੇ ਤੋਂ ਇਹਨੂੰ ਚਾਰ ਗੁਣਾ ਵੱਧ ਹੀ ਰੀਝ ਆ ਤੇਰੇ ਤੋਂ।
ਨਾਲੇ ਜੇ ਨੀ ਨਾਨੀ, ਤੈਨੂੰ ਤੇ ਬਹੁਤਾ ਹੀ ਚਾਅ ਚੜ ਗਿਆ।
ਹਾਂ ਹਾਂ, ਇਹ ਕਰੇਗੀ
ਨਾਲੇ ਗਹਿਣਾ ਗੁਣਾ ਕੀ ਬਣਾਇਆ ਈ ਉਹ ਵੀ ਦੱਸ ਸਾਨੂੰ, ਤੇ ਜਿਹੜਾ ਨਹੀਂ ਬਣਿਆ ਉਹ ਅਸੀਂ ਤੈਨੂੰ ਬਣਾ ਦਈਏ।
ਭਾਬੀ ਵੇਖੋ, ਜੇ ਤੁਸੀਂ ਆਪਣਾ ਹੱਕ ਸਮਝਦੇ ਜੇ, ਤੁਹਾਡਾ ਜੋ ਦਿਲ ਕਰਦਾ ਕਰ ਲਓ। ਜੇ ਮੈਂ ਕਿਹਾ ਕਿ ਕੁਝ ਨਹੀਂ ਚਾਹੀਦਾ ਮੈਨੂੰ, ਤੇ ਫਿਰ ਤੁਸੀਂ ਗੁੱਸਾ ਕਰੋਗੇ।
ਨਹੀਂ ਜਸਬੀਰ,
ਤੂੰ ਤੇ ਕਰਨਾ ਹੀ ਹੈ, ਇਹ 'ਚ ਕਿਹੜੀ ਗੱਲ ਹੈਗੀ ਹੈ? ਅਸੀਂ ਦੇਣਾ ਹੀ ਦੇਣਾ। ਤੂੰ ਦੱਸ ਕੀ ਬਣਾਉਣਾ ਈ? ਤੂੰ ਦੱਸ ਦੇ ਕੀ ਬਣਾਉਣਾ।
ਮੈਂ ਤੇ ਆਖਣ ਡਈ ਜੋ ਜਸਬੀਰ ਨੇ ਨਹੀਂ ਬਣਾਇਆ ਤੂੰ ਦੱਸ, ਖੋਲ ਦਿਲ ਖੋਲ ਕੇ ਦੱਸ, ਕੋਈ ਇਹੋ ਜਿਹੀ ਗੱਲ ਨਾ ਸੋਚ, ਵੱਡਾ ਛੋਟਾ ਜ਼ਿਆਦਾ ਮਹਿੰਗਾ ਕੁਛ ਨਹੀਂ।
ਹਾਂ,
ਤੂੰ ਆਪਣੇ ਮਨੋਂ ਦੱਸ ਵੀ ਭਰਜਾਈ ਆਹ ਨਹੀਂ ਉਹ ਬਣਿਆ, ਆਹ ਤੁਸੀਂ ਬਣਾ ਲਿਓ। ਕਿੰਨਾ ਚਾਅ ਚੜੂਗਾ ਮੈਨੂੰ ਜੇ ਤੂੰ ਮੂੰਹੋਂ ਆਖੇਂਗੀ ਤੇ।
ਗੱਲ ਤੇ ਉਹਦੀ ਸਹੀ ਹੈਗੀ ਬਿਲਕੁਲ। ਕਿੰਨੀ ਕੁ ਖੁਸ਼ੀ ਹੁੰਦੀ ਹੈ ਇਸ ਤਰ੍ਹਾਂ ਕਿ ਮੇਰੀ ਨਨਾਣ ਨੇ ਮੇਰੇ ਕੋਲ ਹੱਕ ਨਾ ਮੰਗਿਆ।
ਆ ਭਾਬੀ, ਵੈਸੇ ਤੁਹਾਨੂੰ ਸੱਚੀ ਗੱਲ ਦੱਸਾਂ, ਕਹਿਣ ਨੂੰ ਮੇਰਾ ਦਿਲ ਨਹੀਂ ਕਰਦਾ, ਸ਼ਾਇਦ ਤੁਸੀਂ ਕਹੋਗੇ ਕਿ ਮੂੰਹੋਂ ਮੰਗਦੀ ਆ, ਪਰ ਜਿੰਨਾ ਤੁਸੀਂ ਮੈਨੂੰ ਪਿਆਰ ਦਿੰਦੇ ਜੇ ਨਾ, ਆਹ ਚੀਜ਼ਾਂ ਮੇਰੇ ਵਾਸਤੇ ਕੁਝ ਨਹੀਂ। ਜੋ ਤੁਸੀਂ ਹੀਰੇ ਮੈਨੂੰ ਆਪਣੇ ਪਿਆਰ ਦੇ ਜੋੜੇ ਹੋਏ ਜੇ, ਇੱਕ ਮੋਤੀਆਂ ਦੀ ਮਾਲਾ 'ਚ ਪਰੋਏ ਹੋਏ ਜੇ, ਉਹ ਸਾਰੀਆਂ ਚੀਜ਼ਾਂ ਵਿਅਰਥ ਹੈਗੀਆਂ। ਬਸ ਮੇਰੇ ਭਰਾ ਭਰਜਾਈ ਸਲਾਮਤ ਰਹਿਣ।
ਲੈ, ਨਾ
ਨਾਲੇ ਮਾਮਾ, ਮੁੰਡੇ ਦਾ ਮਾਮਾ ਸਿਹਰਾ ਵੀ ਲੈ ਕੇ ਆਊਗਾ ਹੀ, ਠੀਕ ਹੈ ਨਾ? ਸਿਹਰਾ ਨਾ ਕੋਈ ਬਣਾਵੇ, ਅਸੀਂ ਆਪ ਲਿਆਵਾਂਗੇ ਸਿਹਰਾ।
ਤੇ ਮੇਰੀ ਗੱਲ ਸੁਣ ਲਓ, ਦੋਵਾਂ ਵੀਰਾਂ ਦੀ ਮਿਲਣੀ ਹੋਣੀ ਜੇ। ਬਾਹਰ ਵਾਲਾ ਵੀ ਵੀਰ ਆਣ ਡਿਆ ਜੇ, ਉਹ ਕਹਿੰਦਾ ਮੈਂ ਵਿਆਹ ਤੱਕ ਪਹੁੰਚ ਜਾਣਾ ਜੇ।
ਅਸੀਂ ਕੰਬਲ ਥੋੜੀ ਛੱਡ ਦੇਣੇ ਆ, ਉਹ ਤੇ ਲੈਣੇ ਹੀ ਲੈਣੇ ਆ। ਮੈਂ ਉਹ ਤੇ ਅਸੀਂ ਲੈਣੇ ਹੀ ਲੈਣੇ ਆ। ਤੇ ਮੇਰੀ ਗੱਲ ਦੱਸਦਾ ਹੁਣ ਖੁੱਲ ਕੇ ਦੱਸ ਕੀ ਲੈਣਾ ਈ।
ਉਹ ਦੱਸਾਂ ਭਾਬੀ ਨੂੰ ਨਹੀਂ ਸਰਬਜੀਤ ਚਾਹ ਲੈ ਆ, ਮੈਂ ਤਾਂ ਗਾਂਹ ਵੀ ਜਾਣਾ। ਅੱਛਾ ਭਾਬੀ, ਇਸ ਤਰ੍ਹਾਂ ਮੈਂ ਪੰਜ ਡੱਬੇ ਹੋਰ ਕੱਢ ਜਾਨੀ ਆ, ਠੀਕ ਆ? ਤੇ ਜਿਹਨੂੰ ਦੇਣੇ ਦੇ ਦਿਓ, ਤੁਸੀਂ ਆਪਣਾ ਵੇਖ ਲਿਓ ਜਿਹਨੂੰ ਕਰਨਾ। ਠੀਕ ਆ,
ਚੱਲ ਠੀਕ ਹੈ।
ਠੀਕ।
ਚਲੋ ਲਿਆਓ ਚਾਹ, ਲਿਆ ਲੈ ਸਰਬਜੀਤ।
ਰਿੰਪੀ ਆ ਫੋਨ ਛੱਡ ਦਿਆ ਕਰ ਕਿਸੇ ਵੇਲੇ, ਮਾਂ ਲਾਗੇ ਵੀ ਬਹਿ ਜਿਆ ਕਰ।
ਓਹੋ, ਕੀ ਹੋ ਗਿਆ ਦੱਸੋ?
ਉਹ ਤੇਰੀ ਭੂਆ ਆਈ ਸੀ, ਖਾਧਾ ਸੀ ਨਾ ਮਿੱਠਾ ਡੱਬਾ?
ਹਾਂ, ਬੜਾ ਸਵਾਦ ਸੀ।
ਬੜਾ ਸਵਾਦ ਸੀ। ਉਹਦੇ ਮੁੰਡੇ ਦਾ ਵਿਆਹ ਆਈ ਤੇ ਜਾਣਾ ਵਾ ਦਸ ਦਿਨ ਪਹਿਲੋਂ।
ਆਹੋ ਆਹ ਤੇ ਪਤਾ ਮੈਨੂੰ। ਦਸ ਦਿਨ ਪਹਿਲਾਂ?
ਹਾਂ,
ਇੰਨੇ ਦਿਨ ਪਹਿਲਾਂ ਜਾ ਕੇ ਕੀ ਕਰਨਾ ਵਾ?
ਸਾਰੇ ਪ੍ਰੋਗਰਾਮ 'ਚ, ਹਲਦੀ ਮਹਿੰਦੀ ਜੋ ਵੀ ਸਾਰੇ ਪ੍ਰੋਗਰਾਮਾਂ 'ਚ ਸਾਨੂੰ ਉੱਥੇ ਹੋਣਾ ਵਾ।
ਅੱਛਾ।
ਤੇ ਤੇਰੀ ਦਾਦੀ ਨੇ ਵੀ ਜਾਣਾ ਈ।
ਅੱਛਾ। ਕੀ?
ਦਾਦੀ ਨੇ।
ਮੰਮੀ, ਦਾਦੀ ਨੂੰ ਕਿਉਂ ਖੜਨ ਦੇ ਜੇ? ਉਹ ਵੀ ਦਸ ਦਿਨ ਪਹਿਲਾਂ, ਇੱਕ ਦਿਨ ਦੀ ਗੱਲ ਹੋਵੇ ਤਾਂ ਬੰਦਾ ਲੈ ਜੇ।
ਨਾ ਫਿਰ ਉਹਨੂੰ ਘਰ ਛੱਡ ਕੇ ਜਾਣਾ।
ਤੇ ਘਰ ਹੀ ਛੱਡ ਕੇ ਜਾਂਦੇ, ਇੰਨੇ ਦਿਨ ਪਹਿਲਾਂ ਥੋੜੀ ਖੜਾਂਗੇ ਉਹਨਾਂ ਨੂੰ।
ਪਤਾ ਉਹਨੂੰ ਚਾਅ ਕਿੰਨਾ ਈ, ਮੇਰੇ ਨਾਲੋਂ ਜ਼ਿਆਦਾ ਤਾਂ ਉਹਨੂੰ ਚਾਅ ਈ।
ਹਾਏ, ਦਾਦੀ ਨੂੰ ਤਾਂ ਤੰਗ ਪਤਾ ਕਿੰਨਾ ਕਰਨਾ ਵਾ, ਕਦੇ ਮੈਨੂੰ ਆਹ ਲਿਆ ਦੋ, ਕਿਤੇ ਕਦੇ ਮੇਰੀ ਦਵਾਈ ਮੁੱਕ ਗਈ ਜੇ। ਖਾਂਸੀ ਵੇਖੋ ਕਿੰਨੀ ਆਉਂਦੀ, ਉਹ ਤੇ ਕਿਸੇ ਨੂੰ ਚੰਗਾ ਲੱਗਦਾ ਫਿਰ ਉੱਥੇ।
ਇਹ ਤੇ ਇਹ ਤੇ ਗੱਲ ਵਾਕਈ, ਖੰਘ ਤੇ ਖੰਘ ਕੇ ਹੋਰ ਇਹਨੇ ਖਾਧਾ ਤੇ ਹੋਰ ਇਹਨੇ ਬਿਮਾਰ ਹੋ ਜਾਣਾ।
ਹੋਰ ਪਰਹੇਜ਼ ਕਰਨਾ ਨੀ ਫਿਰ, ਜੋ ਚੀਜ਼ ਆਂਦੀ ਇਹਨਾਂ ਨੇ ਖਾਈ ਜਾਣੀ ਖਾਈ ਜਾਣੀ ਆ, ਠੰਡਾ ਤੱਤਾ ਸਭ ਕੁਝ ਖਾਈ ਜਾਣਾ।
ਪਰਹੇਜ਼ ਕਰਦੀ ਨੀ। ਤੇ ਨਾਲੇ ਮੇਰੀ ਸੁਣ ਜਾ ਗੱਲ ਵੀ ਬਾਜ਼ਾਰ ਚੱਲ ਜੀਏ, ਸ਼ੋਪਿੰਗ ਕਰ ਲਿਆਈਏ।
ਸ਼ੋਪਿੰਗ ਤੇ ਛੱਡ, ਗੱਲ ਛੱਡੋ, ਪਹਿਲਾਂ ਦਾਦੀ ਨੂੰ ਨਾਲ ਹੀ ਲੈ ਕੇ ਜਾਣਾ ਹੈ ਬਸ।
ਚੱਲ ਟਾਈਮ ਆਏਗਾ ਤੇ ਵੇਖ ਲਾਂਗੇ।
ਟਾਈਮ ਨਹੀਂ ਹੈਗਾ, ਤੁਸੀਂ ਕੋਈ ਬਹਾਨਾ ਬੁਨਾ ਲਾਓ, ਦਾਦੀ ਨੂੰ ਨਹੀਂ ਖੜਨਾ, ਨਹੀਂ ਤੇ ਮੈਂ ਨਹੀਂ ਜਾਣਾ, ਜਾਓ ਫਿਰ।
ਤੂੰ ਤੇ ਬਿਪਤਾ ਚ ਪਾਤਾ ਮੈਨੂੰ।
ਯਾਰ ਮੰਮੀ, ਦਾਦੀ ਨਾਲ ਬਿਲਕੁਲ ਮਜ਼ਾ ਨਹੀਂ ਆਉਂਦਾ, ਤੁਹਾਨੂੰ ਪਤਾ ਨਾ।
ਠੀਕ ਹੈ, ਉਦੋਂ ਮੈਂ ਕਹਿ ਦਾਂਗੀ ਕਿ ਮੰਮੀ ਤੂੰ ਠੀਕ ਨਹੀਂ ਹੈਗੀ ਤੇ ਤੂੰ ਰਹੋ ਘਰ, ਤੈਨੂੰ ਟਾਈਮ ਦੇ ਟਾਈਮ ਸੱਦ ਲਾਂਗੇ।
ਹੋਰ ਵੇਖਦੇ ਨਾ ਦਾਦੀ ਨੂੰ ਇੱਕ ਦਿਨ ਖੜੀ ਤੇ ਕਿੰਨਾ ਬੁਰਾ ਹਾਲ ਕਰ ਦਿੰਦੇ, ਉਹਨਾਂ ਨੂੰ ਬੈਠਿਆ ਹੀ ਸਾਰਾ ਕੁਝ ਚਾਹੀਦਾ ਉੱਥੇ।
ਵੇਖਾਂਗੇ, ਜਿਆਦੀ ਜਿੱਦ ਕਰੂ ਨਾ ਟਾਈਮ ਦੇ ਟਾਈਮ ਲੈ ਜਾਂਗੇ, ਜੇ ਨਹੀਂ ਤੇ ਕੋਈ ਨਹੀਂ ਘਰੇ ਰਹੂਗੀ।
ਆਹੋ।
ਹੋਰ ਤੂੰ ਸ਼ੋਪਿੰਗ ਤੇ ਲਿਆਉਣਾ ਕੀ, ਸੂਟ ਸਾਟ ਜੋ ਲਿਆਉਣਾ ਨਾ, ਜੋ ਪਾਉਣਾ ਵਾ ਲੈ ਆਓ।
ਹੂੰ।
ਟਾਈਮ ਨਹੀਂ ਜੇ ਹੈਗਾ, ਟਾਈਮ ਬਹੁਤ ਘੱਟ ਜੇ। ਹਰ ਇੱਕ ਚੀਜ਼ਾਂ ਲਿਆਉਣਾ, ਜੁੱਤੀ ਜਾਤੀ ਜੋ ਵੇਖਣੀ ਵੇਖ ਲਾ। ਤੇ ਮੇਰੇ ਕੋਲ ਜੋ ਹੈਗਾ, ਮੈਂ ਤੇ ਹੈਗਾ ਇੱਕ ਸੂਟ ਮੈਂ ਸੀਣਾ ਦੇ ਦਿੱਤਾ।
ਅੱਛਾ।
ਹਾਂ, ਤੂੰ ਆਪਣਾ ਲਿਆ ਕੇ ਹੁਣ ਸੋ ਤੂੰ ਕੀ ਲੈਣਾ?
ਤੇ ਫਿਰ ਤੁਸੀਂ ਮੇਰੇ ਨਾਲ ਚੱਲੋਗੇ ਸ਼ਾਮੀ ਬਾਜ਼ਾਰ?
ਹਾਂ ਚੱਲੂਗੀ।
ਸ਼ਾਮੀ ਚੱਲਦੇ ਫਿਰ ਆਪਾਂ ਬਾਜ਼ਾਰ, ਠੀਕ ਆ?
ਚੱਲ ਚੱਲ, ਜਿਹੜਾ ਕੰਮ ਹੁੰਦਾ ਨਾ ਪਤਾ ਨਹੀਂ ਉਹਦਾ, ਫੇਰ ਉਹ ਫੋਨ ਕਰਦੇ ਤਾਂ ਕਿ ਭਰਜਾਈ ਤੂੰ ਪਹਿਲੋਂ ਆ ਜਾ। ਉਹਦਾ ਕੋਈ ਪਤਾ ਨਹੀਂ।
ਨਹੀਂ ਕੋਈ ਨਹੀਂ, ਆਪਾਂ ਸ਼ਾਮੀ ਫਿਰ ਬਾਜ਼ਾਰ ਚੱਲਦੇ ਆ। ਦਾਦੀ ਨੂੰ ਦੱਸਿਓ ਬਾਜ਼ਾਰ ਚੱਲੇ ਸਮਾਨ ਸਮੂਨ ਕੋਈ ਲੈਣ, ਉਹਨਾਂ ਕਹਿਣਾ ਮੇਰਾ ਵੀ ਲੈ ਆਇਓ ਫਿਰ, ਕਿਉਂਕਿ ਦਾਦੀ ਨੂੰ ਤਾਂ ਖੜਨਾ ਹੀ ਨਹੀਂ।
ਦਾ ਉਹਦੀ ਉਹਦੀ ਪਹਿਲੋਂ ਫਰਮਾਇਸ਼ ਹੋ ਜਾਣੀ ਹੈ ਨਾ।
ਹਮ, ਮੰਮੀ ਨਹੀਂ, ਤੁਸੀਂ ਚੁੱਪ ਕਰਕੇ ਦਾਦੀ ਨੂੰ ਨਹੀਂ ਖੜਨਾ।
ਚੁੱਪ ਚੱਲ ਭੈਣ, ਚੁੱਪ ਕਰਕੇ ਆ ਜਾ, ਫਿਰ ਚੱਲੀਏ।
ਚਲੋ ਆ ਗਈ ਆ ਗਈ ਆ ਗਈ
ਫਟਾਫਟ ਆ ਜਾ, ਮੈਂ ਪਰਸ ਪੁਰਸ ਲਵਾਂ ਤੇ ਬੈਗ ਲਵਾਂ, ਚੱਲ ਆ ਜਾ।
ਆ ਗਈ ਹਾਂ।
ਮੰਮੀ ਨੇ ਬੈਗ ਪਤਾ ਨਹੀਂ ਕਿੱਥੇ ਰੱਖਤਾ ਮੇਰਾ। ਮੰਮੀ, ਮੰਮੀ, ਮੰਮੀ।
ਪਾਈ ਜਾ ਰੌਲਾ, ਕੋਈ ਕੰਮ ਨਹੀਂ ਤੈਨੂੰ। ਕਿਉਂ ਰੌਲਾ ਪਾਇਆ ਈ, ਦੱਸ?
ਯਾਰ ਮੰਮੀ, ਮੈਂ ਕਾਲਜ ਜਾਣਾ, ਮੇਰਾ ਬੈਗ ਪਤਾ ਨਹੀਂ ਕਿੱਥੇ ਰੱਖ ਦਿੰਦੇ ਤੁਸੀਂ।
ਤੂੰ ਕਾਲਜ ਦੇ ਨਾ ਡੀਕੇ ਦਾ ਵਿਆਹ ਹੀ।
ਡੀਕੇ ਦਾ ਵਿਆਹ ਵਾ?
ਆਹੋ।
ਤੇ ਤੁਸੀਂ ਮੈਨੂੰ ਹੁਣ ਦੱਸਣ ਦੇ ਜੇ, ਮੈਂ ਫਿਰ ਐਵੇਂ ਤਿਆਰ ਹੋ ਗਿਆ ਕਾਲਜ ਜਾਣ ਵਾਸਤੇ।
ਆਈ ਸੀ ਤੇ ਤੂੰ ਦੱਸਣ ਦੀ ਗੱਲ ਕਰਦਾ, ਦੱਸਾਂ ਕਿਹੜੇ ਵੇਲੇ? ਜਦੋਂ ਮੈਂ ਸੌਂ ਜਾਂਦੀ ਆ ਉਦੋਂ ਤੂੰ ਆਉਣਾ ਵਾ, ਤੇ ਤੂੰ ਡੱਬਾ ਪਿਆ ਖਾਦਾ ਨਹੀਂ ਉਹ?
ਉਹ ਮੈਂ ਨਾਂ ਨੂੰ ਥੋੜੀ ਪੜਿਆ, ਮੈਂ ਤਾਂ ਵੇਖਿਆ ਡੱਬਾ ਆਇਆ, ਮੈਂ ਖਾ ਕੇ ਤੇ ਫੇਰ ਸੋ ਗਿਆ ਮੈਂ।
ਮੇਰੀ ਸੁਣ ਗੱਲ, ਰਿੰਪੀ ਆਂਦੀ ਆ ਨਾ ਦਾਦੀ ਨੂੰ ਨਾਲ ਨਹੀਂ ਖੜਨਾ, ਤੇ ਉਸੇ ਦੀ ਤੇ ਭਣੇਵੀਂ ਦਾ ਵਿਆਹ ਵਾ, ਤੇ ਜੇ ਉਹਨੂੰ ਨਾਲ।
ਤੇ ਮੰਮੀ,
ਚੱਲ ਬੋਲ ਪਾ ਤੂੰ ਵੀ।
ਤੁਸੀਂ ਕੀ ਸੋਚਣ ਦੇ ਜੇ ਕਿ ਦਾਦੀ ਨੂੰ ਨਾਲ ਲੈ ਕੇ ਜਾਣਾ ਵਾ?
ਖਲੋ ਜਾ ਫਿਰ, ਤੇਰੇ ਲਾਗੇ ਬਹਿ ਕੇ ਕਰਦੀ ਦੋ ਹੱਥ ਉਸ ਤਰ੍ਹਾਂ ਤੂੰ ਕਿੱਥੇ ਸੁਧਰਨਾ। ਦਾਦੀ ਨੂੰ ਨਾਲ ਨਹੀਂ ਉਹ ਖੜਨਾ, ਉਹਦੀ ਤੇ ਭਣੇਵੀਂ ਦਾ ਵਿਆਹ ਆ।
ਤੇ ਮੰਮੀ ਫੇਰ ਕੀ ਕਰੀਏ, ਉਹਦੀ ਭਣੇਵੀਂ ਦਾ ਵਿਆਹ ਵਾ, ਮੇਰੇ ਕੋਲ ਨਹੀਂ ਯਾਰ ਉਹਦੇ ਨਾਲ ਜਾਇਆ ਜਾਂਦਾ। ਹਰ ਇੱਕ ਚੀਜ਼ 'ਚ ਉਹਨੂੰ ਨਾਲ ਨਾਲ ਵੇਖੋ ਕਿ ਹਾਂ ਉਹਨੂੰ ਆਹ ਚੀਜ਼ ਚਾਹੀਦੀ ਆ, ਉਹਨੂੰ ਉਹ ਚੀਜ਼ ਚਾਹੀਦੀ ਆ, ਉਹਨੂੰ ਉੱਥੇ ਫੜ ਕੇ ਲੈ ਕੇ ਜਾਓ, ਉੱਥੇ ਲੈ ਕੇ ਜਾਓ। ਸਹੀ ਕਹਿਣ ਦੀ ਰਿੰਪੀ, ਨਹੀਂ ਲੈ ਕੇ ਜਾਣਾ ਉਹਨੂੰ ਨਾਲ।
ਉਹ ਤੇ ਮੈਂ ਤੇ ਕਿਹਾ ਸੀ ਚੱਲ ਟਾਈਮ ਦੇ ਟਾਈਮ ਲੈ ਜਾਂਗੇ, ਤੇ ਤੂੰ ਹੋਰ ਅੜੀ ਪਾਤੀ ਵੀ ਨਹੀਂ ਖੜਨਾ ਨਾਲ। ਤੁਸੀਂ ਦੋਵੇਂ ਇੱਕੇ ਪਾਸੇ ਹੋ ਗਏ ਜੇ।
ਉਹ ਮੰਮੀ, ਟਾਈਮ ਦੇ ਟਾਈਮ ਹੋਵੇ ਭਾਵੇਂ ਜੋ ਮਰਜ਼ੀ ਹੋਵੇ, ਮੈਂ ਤੇ ਨਹੀਂ ਜਾਣਾ ਉਹਦੇ ਨਾਲ। ਜੇ ਉਹਨੇ ਨਾਲ ਜਾਣਾ ਵਾ ਨਾ ਤੇ ਫੇਰ ਠੀਕ ਆ, ਮੈਂ ਘਰੇ ਹੀ ਰਹੂੰਗਾ, ਜਾਓ ਤੁਸੀਂ ਆਪੇ ਹੀ ਤੇ ਵੇਖੋ ਵਿਆਹ।
ਨਹੀਂ, ਉਹ ਘਰ ਰਹੂਗੀ, ਉਹਨੇ ਕਹਣਾ ਮੇਰੀ ਭਣੇਵੀਂ ਦਾ ਵਿਆਹ ਤੇ ਤੁਸੀਂ ਸਾਰਾ ਟੱਬਰ ਤੁਰ ਪਏ ਜੇ ਤੇ ਮੈਨੂੰ ਕਿਉਂ ਘਰ ਛੱਡ ਚੱਲੇ ਜੇ?
ਉਹ ਨਹੀਂ ਮੰਮੀ, ਮੈਨੂੰ ਨਹੀਂ ਆ ਚੀਜ਼ਾਂ ਦਾ ਪਤਾ ਕਿ ਤੁਸੀਂ ਦਾਦੀ ਨਾਲ ਕਿਵੇਂ ਗੱਲ ਕਰਨੀ ਆ, ਕਿਵੇਂ ਨਹੀਂ ਕਰਨੀ। ਮੈਂ ਤੁਹਾਨੂੰ ਕਹਿ ਤਾ ਇਹ ਦਾਦੀ ਜਾਊਗੀ ਨਾ ਤੇ ਮੈਂ ਨਹੀਂ ਜਾਣਾ ਜੇ।
ਤੁਸੀਂ ਨਾ ਦੋਵੇਂ ਜਣੇ ਬੜੇ ਢੀਠ ਹੈਗੇ ਜੇ, ਆਪਣੀਆਂ ਮਰਜ਼ੀਆਂ ਕਰਦੇ ਜੇ। ਵੱਡੇ ਨੂੰ ਘਰ ਛੱਡ ਕੇ ਜਾਣਾ ਹੁੰਦਾ ਹੈ?
ਮੈਂ ਤੇ ਸੋਚਣ ਡਿਆ ਸੀ ਕਿ ਲੈ ਡੀਕੇ ਦਾ ਵਿਆਹ ਵਾ, ਹੁਣ ਮੈਂ ਨਾ ਕਾਲਜ ਤੋਂ ਦਸ ਛੁੱਟੀਆਂ ਲੈ ਲੈਣਾ ਵਾ, ਪਰ ਤੁਸੀਂ ਇਹ ਦਾਦੀ ਵਾਲੀ ਗੱਲ ਕਰਕੇ ਨਾ ਪੂਰਾ ਹੀ ਮੂਡ ਅਪਸੈਟ ਕਰਤਾ ਮੇਰਾ।
ਤੇ ਭੂਆ ਤੇਰੀ ਨੇ ਦਸ ਦਿਨ ਪਹਿਲਾਂ ਹੀ ਸੱਦਿਆ ਵਾ ਕਿ ਦਸ ਦਿਨ ਉੱਥੇ ਹੀ ਰਵੋ, ਸਾਰੇ ਪ੍ਰੋਗਰਾਮ ਕਰਨੇ ਆਪਾਂ।
ਮੇਰੀ ਗੱਲ ਸੁਣੋ, ਹੁਣ ਮੈਂ ਚੱਲਾਂ ਏ ਕਾਲਜ, ਤੇ ਜੇ ਮੰਨ ਲਓ ਦਾਦੀ ਨੇ ਨਾਲ ਜਾਣਾ ਵਾ ਨਾ ਤੇ ਫਿਰ ਠੀਕ ਆ, ਮੈਂ ਕਹਿ ਦਿੰਦਾ ਕਾਲਜ ਕਿ ਮੈਂ ਰੈਗੂਲਰ ਹੀ ਆਊਂਗਾ, ਤੇ ਜੇ ਦਾਦੀ ਨੇ ਨਹੀਂ ਜਾਣਾ ਫਿਰ ਮੈਂ ਦਸ ਦਿਨ ਦੀਆਂ ਛੁੱਟੀਆਂ ਕਵਾਂ ਉਹਨਾਂ ਨੂੰ।
ਹੂੰ ਦਫਾ ਹੋ, ਨਹੀਂ ਜਾਣਾ, ਮੈਂ ਕਹਿ ਦੂੰਗੀ ਨਹੀਂ ਜਾਣਾ ਤਾਂ ਨਹੀਂ ਜਾਣਾ।
ਮੰਮੀ, ਆਹ ਕੀ ਮਤਲਬ ਹੁੰਦਾ ਯਾਰ, ਤੁਹਾਨੂੰ ਪਤਾ ਤਾਂ ਹੈਗਾ ਵਾ ਕਿ ਦਾਦੀ ਨਾਲ ਜਾਣ ਦਾ ਨਹੀਂ ਸੁਰ ਸਵਾਦ ਹੁੰਦਾ ਕਿਤੇ।
ਤੇ ਫਿਰ ਮਾਮਾ ਮੈਂ ਉਹਨੂੰ ਕਹੂੰਗੀ ਤੇ ਤਾਂ ਹੀ ਹੈ ਨਾ ਵੀ ਮਾਤਾ ਤੂੰ ਠੀਕ ਨਹੀਂ ਹੈਗੀ, ਤੈਨੂੰ ਖੰਘ ਲੱਗੀ, ਤੂੰ ਘਰ ਰਹਿ, ਤੂੰ ਪਰਹੇਜ਼ ਨਹੀਂ ਕਰਨਾ। ਕੋਈ ਬਹਾਨੇ ਨਾਲ ਉਹਨੂੰ ਘਰ ਛੱਡ ਕੇ ਜਾਵਾਂਗੇ।
ਹਾਂ, ਜੋ ਕਰਨਾ ਕਰੋ ਤੇ ਦਾਦੀ ਨੂੰ ਨਹੀਂ ਲੈ ਕੇ ਜਾਣਾ।
ਇਹ ਦੋਵੇਂ ਨਾ ਦੋਵੇਂ ਇੱਕ ਹੀ ਪਾਸੇ, ਮੈਂ ਹੀ ਇਕੱਲੀ ਫਸ ਗਈ।
ਹੁਣ ਨਾ ਮਨਾ ਲਿਓ ਦਾਦੀ ਨੂੰ, ਇਹ ਨਾ ਹੋਵੇ ਕਿ ਨਾਲ ਲੈ ਕੇ ਜਾਓ ਤੁਸੀਂ।
ਚੰਗਾ।
ਕੀ ਹੋਇਆ ਜੀ? ਕਿਉਂ ਰੋਂਦੇ ਜੇ? ਕੀ ਹੋਇਆ ਜੇ, ਦੱਸੋ ਤਾਂ ਸਹੀ। ਕੀ ਹੋਇਆ ਜੀ, ਰੋਂਦੇ ਕਿਉਂ ਪਏ ਜੇ, ਦੱਸੋ ਤਾਂ ਸਹੀ।
ਮੈਨੂੰ ਅੱਜ ਪਤਾ ਲੱਗਾ ਮੈਂ ਤੁਹਾਡੇ ਤੇ ਬੋਝ ਹੈਗੀ ਆ। ਮੇਰੇ ਦੋਹਤੇ ਦਾ ਵਿਆਹ, ਮੈਨੂੰ ਕੋਈ ਨਾਲ ਲਿਜਾਣਾ ਨਹੀਂ ਚਾਹੁੰਦਾ। ਸਾਰੇ ਕਹਿੰਦੇ ਵੇ ਅੰਦਰ ਬੱਚੇ ਵੀ ਕਹਿੰਦੇ ਵੇ ਅਸੀਂ ਇੰਜੋਏ ਕਰਨਾ ਸੀ, ਇਹਨਾਂ ਨੂੰ ਕਿੱਥੇ ਚੁੱਕੀ ਫਿਰੀਏ। ਇਹਨੇ ਖੰਘ ਲਾ ਛੱਡਣੀ ਉੱਥੇ ਆਪਣੀ, ਸਾਡੇ ਕੋਲ ਦਵਾਈਆਂ ਮੰਗਣੀਆਂ, ਪਾਣੀ ਮੰਗਣਾ ਵਾ, ਅਸੀਂ ਕੀ ਕਰਾਂਗੇ ਇਹਦਾ? ਮੈਨੂੰ ਤੇ ਅੱਜ ਪਤਾ ਲੱਗਾ, ਜਦੋਂ ਬੁੱਢਾ ਬੰਦਾ ਹੋ ਜਾਂਦਾ, ਘਰ ਦਾ ਜੰਦਰਾ ਬਣ ਕੇ ਰਹਿ ਜਾਂਦਾ, ਉਹਨੂੰ ਕੋਈ ਨਾਲ ਲਿਜਾਣ ਨੂੰ ਤਿਆਰ ਨਹੀਂ। ਮੇਰੇ ਦੋਹਤੇ ਦਾ ਵਿਆਹ ਤੇ ਮੈਂ ਹੀ ਨਹੀਂ ਜਾਣਾ।
ਨਾ ਰੋਵੋ, ਚੁੱਪ ਕਰੋ ਤੁਸੀਂ। ਵਿਆਹ ਤੇ ਹੋ ਜਾਣਾ ਹੈ। ਤੁਸੀਂ ਆਪਣਾ ਸਰੀਰ ਤੇ ਪਹਿਲਾਂ ਵੇਖੋ, ਤਬੀਅਤ ਠੀਕ ਹੁੰਦੀ ਤੇ ਜ਼ਰੂਰ ਲੈ ਕੇ ਜਾਣਾ ਸੀ ਤੁਹਾਨੂੰ।
ਹਾਂ।
ਵੇਖੋ ਕਿੰਨੀ ਖਾਂਸੀ ਲੱਗੀ ਹੈ, ਉੱਥੇ ਕੁਛ ਨਾ ਕੁਛ ਖਾਣਾ ਪੈਣਾ, ਫਿਰ ਕੀ ਹੋਊਗਾ?
ਨਹੀਂ।
ਹੋਰ ਜ਼ਿਆਦਾ ਤਬੀਅਤ ਖਰਾਬ ਹੋ ਜਾਊਗੀ। ਇਸ ਤਰ੍ਹਾਂ ਨਾ ਸੋਚੋ, ਅਸੀਂ ਵਿਆਹ ਦੇ ਬਾਅਦ ਚੱਲ ਜਾਂਗੇ, ਕੋਈ ਗੱਲ ਨਹੀਂ।
ਹਾਂ। ਤੁਸੀਂ ਆਪੇ ਹੀ ਸਾਰਿਆਂ ਨੇ ਫੈਸਲਾ ਕਰ ਲਿਆ ਸੀ ਇਹਨੂੰ ਨਹੀਂ ਲਿਜਾਣਾ। ਮੈਨੂੰ ਤਾਂ ਪੁੱਛਦੇ ਮੇਰਾ ਦਿਲ ਹੈਗਾ ਕਿ ਨਹੀਂ ਹੈਗਾ ਜਾਣ ਨੂੰ।
ਮੈਂ ਤੁਹਾਨੂੰ ਕਹਿੰਦੀ ਪਈ ਆ ਨਾ, ਪਹਿਲਾਂ ਤੁਸੀਂ ਠੀਕ ਹੋ ਜਾਓ, ਕੋਈ ਗੱਲ ਨਹੀਂ, ਆਪਣਾ ਸਰੀਰ ਵੇਖੋ ਪਹਿਲੋਂ।
ਹਾਂ। ਹਾਂ। ਬਸ ਕਰ ਜਾ ਰਾਜ, ਮੈਨੂੰ ਪਤਾ ਲੱਗ ਗਿਆ ਤੂੰ ਕੁਝ ਨਹੀਂ ਮੂੰਹੋਂ ਕਹਿੰਦੀ, ਪਰ ਤੇਰੇ ਬੱਚਿਆਂ ਦੀ ਸ਼ਾਨ 'ਚ ਫਰਕ ਪੈਂਦਾ। ਉਹ ਕਹਿੰਦੇ ਸੀ ਮਾਤਾ ਨੂੰ ਨਹੀਂ ਲਿਜਾਣਾ, ਘਰ ਹੀ ਰਵੇ। ਮੈਂ ਘਰ ਜੋਗੀ ਹੋ ਰਹਿ ਗਈ ਹਾਂ। ਸਿਆਣਿਆਂ ਨੂੰ ਤੇ ਲੋਕੀ ਟਰੰਕਾਂ ਪਾ ਜਾਂਦੇ, ਵੀ ਮੈਨੂੰ ਬੁੱਢੀ ਨੂੰ ਵੀ ਘਰ ਹੀ ਛੱਡ ਚੱਲੇ ਹੋ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਕੀ ਹਾਲ ਚਾਲ ਆ? ਇਹ ਤਾਂ ਤੁਸੀਂ ਸਮਝ ਹੀ ਚੁੱਕੇ ਜੇ, ਜੋ ਸਟੋਰੀ 'ਚ ਤੁਸੀਂ ਵੇਖਿਆ ਕਿ ਵਾਕਈ ਹੀ ਕਈ ਘਰਾਂ ਦੇ ਵਿੱਚ ਇਸ ਤਰ੍ਹਾਂ ਹੀ ਕਰਦੇ ਆ ਕਿ ਸਿਆਣੇ ਬੰਦੇ ਨੂੰ ਬੱਚੇ ਖੜਨ ਦੇ ਹੱਕ ਵਿੱਚ ਨਹੀਂ ਹੁੰਦੇ, ਕਿਉਂਕਿ ਉਹਨਾਂ ਨੂੰ ਇਹ ਹੁੰਦਾ ਹੈ ਕਿ ਸਾਡੇ ਨਾਲ ਦਾਦੀ ਨਾਨੀ ਸਾਡੇ ਨਾਲ ਚਲੇ ਗਏ ਜਾਂ ਘਰ ਦੇ ਵਿੱਚ ਜਿਹੜਾ ਵੀ ਸਿਆਣਾ ਬੰਦਾ ਚਲੇ ਗਿਆ, ਉਹਨਾਂ ਨੇ ਸਾਨੂੰ ਫੰਕਸ਼ਨ ਇੰਜੋਏ ਨਹੀਂ ਕਰਨ ਦੇਣਾ, ਸਾਡੇ ਰੰਗ 'ਚ ਭੰਗ ਪਏਗਾ, ਕਿਉਂਕਿ ਉਹਨਾਂ ਨੂੰ ਸਾਨੂੰ ਫੜ ਕੇ ਕਿਤੇ ਬਿਠਾਉਣਾ ਪੈਣਾ।
ਨਾਲੇ ਉਹਨਾਂ ਕਦੀ ਪਾਣੀ ਮੰਗਣਾ, ਕਦੀ ਗਰਮ ਮੰਗਣਾ, ਕਦੀ ਠੰਡਾ ਮੰਗਣਾ ਵੀ ਪੁੱਤ ਮੈਨੂੰ ਪਾਣੀ ਦੇ, ਮੈਂ ਦਵਾਈ ਖਾਣੀ ਆ, ਪੁੱਤ ਮੈਨੂੰ ਭੁੱਖ ਲੱਗੀ, ਕੁਛ ਲਿਆ ਕੇ ਦੇ, ਤਾਂ ਕਿ ਉਹਨਾਂ ਸਿਰ 'ਤੇ ਬੋਝ ਜਿਹਾ ਲੱਗਣਾ ਵੀ ਅਸੀਂ ਦਾਦੀ ਦੇ ਮਗਰ ਲੱਗੇ ਹਾਂ, ਅਸੀਂ ਕੁਛ ਵੇਖ ਨਹੀਂ ਸਕਦੇ, ਅਸੀਂ ਇੰਜੋਏ ਨਹੀਂ ਕਰ ਸਕਦੇ, ਇਸ ਕਰਕੇ ਇਸ ਤਰ੍ਹਾਂ ਕਹਿੰਦੇ।
ਬਿਲਕੁਲ, ਤੇ ਉਹਦੇ ਵਿੱਚ ਫਿਰ ਮਾਵਾਂ ਵੀ ਲਾਚਾਰ ਹੋ ਜਾਂਦੀਆਂ।
ਕੀ ਕਰਨ ਮਾਵਾਂ ਵਿਚਾਰੀਆਂ ਵੀ।
ਮਾਵਾਂ ਵਿਚਾਰੀਆਂ ਫਿਰ ਕੀ ਕਰਨ, ਉਹਨਾਂ ਨੂੰ ਫਿਰ ਸੱਸ ਨੂੰ ਛੱਡ ਕੇ ਜਾਣਾ ਪੈਂਦਾ।
ਬੱਚਿਆਂ ਨੇ ਤੇ ਜਾਣਾ ਹੀ ਜਾਣਾ।
ਪਰ ਇਹਦੇ ਵਾਸਤੇ ਸਪੈਸ਼ਲ ਬੱਚਿਆਂ ਵਾਸਤੇ ਹੀ ਆ ਕਿ ਬੱਚਿਓ, ਜਿਨ੍ਹਾਂ ਦੇ ਰਿਸ਼ਤੇਦਾਰਾਂ ਦਾ ਫੰਕਸ਼ਨ ਆ, ਜਿਨ੍ਹਾਂ ਦਾ ਬੂਟਾ ਲੱਗਾ ਹੋਇਆ, ਜਿਨ੍ਹਾਂ ਕਰਕੇ ਤੁਹਾਡੀਆਂ ਜੜ੍ਹਾਂ ਗਾਂਹ ਵਧੀਆਂ ਹੋਈਆਂ, ਟਾਹਣੀਆਂ ਆਈਆਂ, ਚੱਲੇ ਜੇ
ਮਨੇ ਜਿੰਨਾ ਕਰਕੇ ਤੁਸੀਂ ਵੀ ਚੱਲੇ ਜੇ, ਜੇ ਨਾ ਉਹਨਾਂ ਦਾ ਕੁਛ ਹੁੰਦਾ, ਨਾ ਰਿਸ਼ਤਾ ਹੁੰਦਾ, ਨਾ ਵਿਆਹ ਹੁੰਦਾ, ਤਾਂ ਅਸੀਂ ਕੀ ਕਰਨ ਜਾਣਾ ਸੀ?
ਕਰ ਜਾਣਾ ਸੀ। ਤੇ ਇਹ ਜਿਹੜਾ ਵੀ ਫੰਕਸ਼ਨ ਤੁਸੀਂ ਇੰਜੋਏ ਕਰਨ ਡੇ ਜੇ ਨਾ, ਸਿਰਫ ਉਹਨਾਂ ਦੀ ਵਜ੍ਹਾ ਕਰ ਕਰਨ ਡੇ ਜੇ।
ਉਹਨਾਂ ਦੇ ਕਰਕੇ ਹੀ ਕਰਨ ਡਏ।
ਤੇ ਐਸ ਕਰਕੇ ਇਹ ਨਾ ਕਿਹਾ ਕਰੋ ਕਿ ਇਹਨਾਂ ਨੂੰ ਟਾਈਮ ਦੇ ਟਾਈਮ ਖੜੀਏ। ਇਹਨਾਂ ਦਾ ਵੀ ਦਿਲ ਕਰਦਾ ਹੈ ਕਿ ਆਪਾਂ ਘਰੋਂ ਬਾਹਰ ਨਿਕਲੀਏ, ਥੋੜ੍ਹੀ ਰੌਣਕ ਮੇਲਾ ਵੇਖੀਏ, ਆਪਾਂ ਆਪਣੇ ਰਿਸ਼ਤੇਦਾਰਾਂ ਭੈਣ ਭਰਾਵਾਂ ਨੂੰ ਮਿਲੀਏ। ਇਹਨਾਂ ਨੇ ਕਰਨਾ ਕੀ ਜਾ ਕੇ? ਨਾ ਤਾਂ ਇਹਨਾਂ ਨੇ ਖਾਣਾ ਜੇ, ਨਾ ਇਹਨਾਂ ਨੇ ਨੱਚਣਾ ਜੇ, ਸਿਰਫ ਇਹਨਾਂ ਨੇ ਭੈਣ ਜੀ ਪੁਰਾਣੀਆਂ ਜਿਹੜੀਆਂ ਯਾਦਾਂ ਹੁੰਦੀਆਂ ਨਾ,
ਉਹ ਬਸ ਯਾਦ ਕਰਨੀਆਂ।
ਉਹੀ ਜ਼ਿਆਦਾ।
ਉਹ ਯਾਦ ਕਰਨੀਆਂ।
ਕੋਈ ਭੈਣ ਭਰਾ ਆਇਆ ਉਹਨੂੰ ਮਿਲ ਲਿਆ, ਕੋਈ ਉਹਨੂੰ ਮਿਲ ਲਿਆ, ਮਾਸੀ ਦੀ ਧੀ ਆ ਗਈ, ਕੋਈ ਭੂਆ ਦੀ ਧੀ ਆ ਗਈ, ਪੁਰਾਣੀਆਂ ਤੋਂ ਪੁਰਾਣੀਆਂ ਆਪ ਹਾਣਦਿਆਂ ਨੂੰ ਮਿਲਣਾ ਇਹਨਾਂ ਨੇ ਤੇ ਖੁਸ਼ ਹੋਣਾ।
ਬਿਲਕੁਲ ਬਿਲਕੁਲ, ਹਾਂਜੀ। ਤੇ ਬਾਕੀ ਇਹਨਾਂ ਨੇ ਇਹ ਦੱਸਣਾ ਹੁੰਦਾ, ਵੇਖੋ ਮੇਰੇ ਬੱਚੇ ਮੈਨੂੰ ਲੈ ਕੇ ਆਏ ਆ, ਮੇਰੇ ਬੱਚੇ ਮੈਨੂੰ ਕਿੰਨੇ ਚੰਗੇ ਆ, ਮੈਨੂੰ ਨਾਲ ਰੱਖਦੇ ਆ। ਤੇ ਜਦੋਂ ਤੁਸੀਂ ਘਰ ਦੇ ਵੱਡੇ ਬੰਦੇ ਨੂੰ ਨਹੀਂ ਨਾ ਖੜਨਾ, ਤੇ ਉੱਥੇ ਤੁਹਾਡੀ ਬੇਇੱਜ਼ਤੀ ਆ। ਚਲੋ ਜੀ, ਬਾਕੀ ਜੇ ਤੁਹਾਨੂੰ ਇਹ ਸਾਡੀ ਸਟੋਰੀ ਵਧੀਆ ਲੱਗੀ ਹੋਵੇ, ਇਹ ਟੌਪਿਕ ਵਧੀਆ ਲੱਗਾ ਹੋਵੇ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ।
ਜ਼ਰੂਰ ਕਰਿਓ ਜੀ। ਸਤਿ
Thank you so much.
Thank you.
ਸ਼੍ਰੀ ਅਕਾਲ ਜੀ।